ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਦਰਸ਼ਨ ਕਰੋ ਭਾਈ ਸਾਹਿਬ, ਭਾਈ ਜੋਗਾ ਸਿੰਘ ਜੀਆਂ ਦਾ ਸਥਾਨ ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਦਾ ਇਲਾਕਾ, ਕੇਸਗੜ੍ਹ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੰਗਰ ਵੱਲ ਦੇ ਪਾਸੇ ਨੂੰ ਨਿਕਲਦੇ ਨੇ ਤੇ ਕੀ ਦੇਖਦੇ ਨੇ ਕਿ ਲੰਗਰ ਦੇ ਵਿੱਚ ਇੱਕ ਛੋਟੀ ਜਿਹੀ ਉਮਰ ਦਾ ਭੁਝੰਗੀ ਬੜਾ ਰਗੜ ਰਗੜ ਕੇ ਬਰਤਨ ਮਾਂਜ ਰਿਹਾ। ਤੇ ਮਹਾਰਾਜ ਪੁੱਛਦੇ ਨੇ, ਭਾਈ, ਬੜੇ ਰਗੜ ਰਗੜ ਕੇ ਭੁਝੰਗੀਆ ਭਾਂਡੇ ਮਾਂਜਦਾ? ਤੇ ਆਖਣ ਲੱਗਾ, ਮਹਾਰਾਜ, ਮਾਪੇ ਕਹਿੰਦੇ, ਘਰ ਦੇ ਕਹਿੰਦੇ ਵੀ ਜਿੰਨੇ ਰਗੜ ਕੇ ਗੁਰੂ ਘਰ ਦੇ ਲੰਗਰ ਦੇ ਭਾਂਡੇ ਮਾਂਜੀਏ, ਉਨੀ ਮਨ ਦੀ ਮੈਲ ਜ਼ਿਆਦਾ ਲਹਿੰਦੀ, ਛੇਤੀ ਲੱਥਦੀ ਆ। ਮਹਾਰਾਜ ਬੜੇ ਖੁਸ਼ ਹੋਏ। ਭੁਝੰਗੀ ਨੂੰ ਗਲ ਕੁੱਛੜ ਚੱਕਿਆ, ਆਖਣ ਲੱਗੇ, ਨਾਂ ਕੀ ਆ? ਕਹਿਣ ਲੱਗਾ ਜੀ, ਨਾਂ ਜੋਗਾ। ਤੇ ਮਹਾਰਾਜ ਆਖਣ ਲੱਗੇ, ਕਿਹਦੇ ਜੋਗਾ? ਆਖਣ ਲੱਗੇ, ਮੈਂ ਗੁਰੂ ਜੋਗਾ। ਤੇ ਗੁਰੂ ਸਾਹਿਬ ਨੂੰ ਬੜੇ ਖੁਸ਼ ਹੋਏ, ਆਖਣ ਲੱਗੇ, ਜੇ ਤੂੰ ਗੁਰੂ ਜੋਗਾ ਤਾਂ ਗੁਰੂ ਤੇਰੇ ਜੋਗਾ। ਮਹਾਰਾਜ ਕੋਲ ਹੀ ਰਹਿ ਪਿਆ। ਮਹਾਰਾਜ ਨੇ ਆਪਣੀ ਦੇਖ ਰੇਖ ਵਿੱਚ ਹੀ ਉਹਨਾਂ ਨੂੰ ਪੜ੍ਹਾਇਆ। ਵੱਡੇ ਹੋਏ, ਭਾਈ ਜੋਗਾ ਸਿੰਘ ਜਵਾਨ ਹੋ ਗਿਆ। ਘਰਦਿਆਂ ਨੇ ਆਖਿਆ ਇੱਕ ਦਿਨ ਵੀ ਮਹਾਰਾਜ, ਜੋਗਾ ਸਿੰਘ ਨੂੰ ਵਿਆਹ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ ਛੁੱਟੀਆਂ ਬਖਸ਼ੋ ਤਾਂ ਜੋ ਅਸੀਂ ਘਰ ਲਿਜਾਈਏ ਤੇ ਵਿਆਹ ਇਹਨਾਂ ਦਾ ਆਨੰਦ ਕਾਰਜ ਕਰ ਸਕੀਏ। ਭਾਈ ਮਹਾਰਾਜ ਨੇ ਖੁਸ਼ੀ ਖੁਸ਼ੀ ਉਹਨਾਂ ਨੂੰ ਵਿਆਹ ਕਰਨ ਵਾਸਤੇ ਭੇਜ ਦਿੱਤਾ। ਇਹ ਮੇਨ ਸਥਾਨ ਆ ਮਹਾਰਾਜ ਦਾ ਪ੍ਰਕਾਸ਼। ਤੇ ਜਦੋਂ ਭਾਈ ਜੋਗਾ ਸਿੰਘ ਜੀ ਵਿਆਹ ਕਰਾਉਣ ਵਾਸਤੇ, ਆਨੰਦ ਕਾਰਜ ਵਾਸਤੇ ਚਲੇ ਗਏ ਤਾਂ ਉਹਨਾਂ ਨੇ ਉੱਥੇ ਜਾ ਕੇ ਪਿੱਛੇ ਹੀ ਮਹਾਰਾਜ ਨੇ ਉਹਨਾਂ ਦੇ ਇੱਕ ਹੋਰ ਵਿਸ਼ਵਾਸ ਪਾਤਰ ਸਿੱਖ ਨੂੰ ਚਿੱਠੀ ਦੇ ਕੇ ਭੇਜ ਦਿੱਤਾ ਤੇ ਆਖਿਆ ਵੀ ਭਾਈ, ਜਿਸ ਵੇਲੇ ਦੋ ਲਾਵਾਂ ਹੋ ਜਾਣਗੀਆਂ ਨਾ, ਉਸ ਵੇਲੇ ਇਹ ਚਿੱਠੀ ਜਿਹੜੀ ਆ ਇਹੋ ਭਾਈ ਜੋਗਾ ਸਿੰਘ ਨੂੰ ਦੇਣੀ ਆ। ਤੇ ਉਹ ਸਿੱਖ ਆ ਗਿਆ। ਜਦੋਂ ਭਾਈ ਸਾਹਿਬ ਦਾ ਆਨੰਦ ਕਾਰਜ ਹੋ ਰਿਹਾ ਸੀ ਤਾਂ ਦੋ ਲਾਵਾਂ ਹੋਈਆਂ ਤੇ ਦੋ ਲਾਵਾਂ ਅਜੇ ਬਾਕੀ ਸਨ ਤੇ ਉਹਨਾਂ ਨੇ ਉਹ ਚਿੱਠੀ ਦੇ ਦਿੱਤੀ। ਤੇ ਚਿੱਠੀ 'ਤੇ ਲਿਖਿਆ ਸੀ ਵੀ ਜਿਹੜੀ ਅਵਸਥਾ ਵਿੱਚ ਵੀ ਆ, ਹੁਣੇ ਹੀ ਤੁਰ ਪਾ, ਛੇਤੀ ਤੋਂ ਛੇਤੀ ਪਹੁੰਚ, ਇੱਕ ਸੈਕਿੰਡ ਨਹੀਂ ਰੁਕਣਾ। ਚਿੱਠੀ ਮਿਲਦੇ ਸਾਰ ਹੀ ਸਭ ਕੁਝ ਵਿੱਚੇ ਛੱਡ ਕੇ ਤਾਂ ਛੇਤੀ ਅਨੰਦਪੁਰ ਸਾਹਿਬ ਪਹੁੰਚ, ਤੇਰੀ ਬਹੁਤ ਲੋੜ ਹੈ। ਆਹ ਛੋਟੀਆਂ ਛੋਟੀਆਂ ਗਲੀਆਂ ਦੇਖੋ, ਉਦੋਂ ਵੀ ਇਹ ਬਹੁਤ ਹੀ ਤੰਗ ਬਾਜ਼ਾਰ ਵਾ, ਸ਼ੇਖਾਂ ਦਾ ਬਾਜ਼ਾਰ, ਇਹਨੂੰ ਸ਼ੇਖਾਂ ਦੀ ਬਸਤੀ ਕਿਹਾ ਜਾਂਦਾ ਸੀਗਾ। ਤੇ ਨਾਲ ਅੱਗੇ ਡੱਬੀ ਬਾਜ਼ਾਰ ਹੈ, ਇੱਥੇ ਸਾਰੇ ਗਾਉਣ ਵਜਾਉਣ ਵਾਲਿਆਂ ਦਾ ਹੀ ਹੁੰਦਾ ਸੀ ਉਹ ਜਿਹੜਾ ਮੁਹੱਲਾ। ਤੇ ਬਸ ਉਹ ਭਾਈ ਜੋਗਾ ਸਿੰਘ ਲਾਵਾਂ ਛੱਡ ਕੇ ਵਿੱਚੇ ਹੀ ਤੁਰ ਪਿਆ। ਜਦੋਂ ਹਜੇ ਰਾਹ ਦੇ ਵਿੱਚ ਤੁਰਿਆ ਆਉਂਦਾ ਤੇ ਮਨ ਦੇ ਵਿੱਚ ਫੁਰਨਾ ਆਇਆ ਵੀ ਪਤਾ ਨਹੀਂ ਇਹੋ ਜਿਹਾ ਕਿਹੜਾ ਕੰਮ ਪੈ ਗਿਆ ਜਿਹੜਾ ਮਹਾਰਾਜ ਨੇ ਇੰਨੀ ਅਰਜੈਂਟ ਸੱਦ ਲਿਆ, ਮੈਨੂੰ ਪਤਾ ਨਹੀਂ ਕੀ ਚੱਕਰ ਪੈ ਗਿਆ, ਹੁਣੇ ਤਾਂ ਆਇਆ ਮੈਂ। ਤੇ ਬਸ ਰਾਹ ਦੇ ਵਿੱਚ ਆਉਂਦਿਆਂ ਹੋਇਆਂ ਨਿਸ਼ਾਨ ਸਾਹਿਬ ਜਿਹੜਾ ਇਹ ਛੱਤ ਦੇ ਵਿੱਚ ਦੀ ਉੱਤੇ ਲੰਘਾਇਆ ਹੋਇਆ, ਬਾਹਰੋਂ ਦੀਂਹਦਾ ਆ, ਉੱਪਰ ਉੱਚਾ ਉੱਚਾ ਆ ਬਾਹਰਲੇ ਪਾਸੇ।
ਜਿਸ ਵੇਲੇ ਭਾਈ ਜੋਗਾ ਸਿੰਘ ਜੀ ਰਾਹ ਦੇ ਵਿੱਚ ਆਉਂਦੇ ਨੇ ਤੇ ਮਨ ਦੇ ਵਿੱਚ ਫੁਰਨਾ ਫੁਰ ਗਿਆ ਕਿ ਪਤਾ ਨਹੀਂ ਕਿਹੜਾ ਕੰਮ ਇਹੋ ਜਿਹਾ ਵੀ ਜਿਹੜਾ ਰੁਕ ਗਿਆ, ਜਿਹੜਾ ਮੈਨੂੰ ਮਹਾਰਾਜ ਨੇ ਸੱਦ ਲਿਆ। ਤੇ ਮਨ ਦੇ ਵਿੱਚੋਂ ਹੰਕਾਰ ਨੇ ਫੁਰਨਾ ਸਿਰ ਚੱਕ ਲਿਆ। ਆਖਣ ਲੱਗਾ, ਜੋਗਾ ਸਿੰਘ, ਤੇਰੇ ਬਗੈਰ ਤਾਂ ਕੰਮ ਹੀ ਨਹੀਂ ਚੱਲ ਸਕਦਾ ਗੁਰੂ ਘਰ ਦਾ। ਆਹ ਦੇਖ ਲਓ, ਆਇਆਂ ਨੂੰ ਥੋੜ੍ਹੇ ਦਿਨ ਹੀ ਹੋਏ ਆ ਤੇ ਹੁਣੇ ਅਜੇ ਕੰਮ ਰੁਕ ਗਿਆ। ਔੜ ਪੈ ਗਈ ਤੇ ਮਹਾਰਾਜ ਨੇ ਸੱਦ ਲਿਆ। ਬਸ ਉਹ ਫੁਰਨਾ ਐਸਾ ਫੁਰਿਆ ਕਿ ਜਿਸ ਵੇਲੇ ਉੱਥੇ ਜਾ ਕੇ ਗੁਰੂ ਸਾਹਿਬ ਦੇ ਬੈਠੇ ਹੋਏ ਸੰਗਤ ਦੇ ਵਿੱਚ ਪਤਾ ਲੱਗਾ, ਸਾਰਿਆਂ ਨੂੰ ਕਹੂੰਗਾ ਉੱਥੇ ਵੀ ਮੈਂ ਲਾਵਾਂ ਵਿੱਚੇ ਹੀ ਛੱਡ ਕੇ ਆਇਆ ਤਾਂ ਬਹਿ ਜਾ ਬਹਿ ਜਾ ਹੋ ਜਾਊ, ਮੇਰੇ ਵਰਗਾ ਵੀ ਕੋਈ ਸਿੱਖ ਵਾ ਗੁਰੂ ਦਾ। ਬਸ ਹੰਕਾਰ ਆਉਣ ਦੀ ਦੇਰ ਸੀ, ਹੰਕਾਰ ਨੇ ਸਾਰਾ ਗਿਆਨ ਮਲੀਆ ਮੇਟ ਕਰ ਦਿੱਤਾ, ਗੁਰਮਤਿ ਦੀਆਂ ਧੱਜੀਆਂ ਉਡਾਤੀਆਂ। ਕਿਉਂਕਿ ਮਹਾਰਾਜ ਕਹਿੰਦੇ ਨੇ ਨਾ ਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਏਕ ਠਾਇ। ਤੇ ਬਸ ਫਿਰ ਕੀ ਸੀ, ਮਨ ਦੇ ਉੱਤੇ ਅਗਿਆਨਤਾ ਦਾ ਹਨੇਰ ਛਾ ਗਿਆ। ਤੇ ਹੁਸ਼ਿਆਰਪੁਰ ਇੱਥੇ ਇਸ ਜਗ੍ਹਾ ਦੇ ਉੱਤੋਂ ਦੀ ਜਦੋਂ ਲੰਘਣ ਲੱਗਾ ਜਾਂ ਲੰਘਦਾ ਜਾਂਦਾ ਸੀ ਤਾਂ ਬਸ ਉਹ ਇੱਥੇ ਆ ਬੇਸਵਾਵਾਂ ਦੇ ਡੇਰੇ ਸੀਗੇ ਆਲੇ ਦੁਆਲੇ, ਉਹਨਾਂ ਦੇ ਕੋਠੇ ਸੀਗੇ ਜਿੱਥੇ ਨਾਚ ਗਾਣੇ ਹੁੰਦੇ ਸੀ। ਬਸ ਇੱਥੇ ਆਣ ਕੇ ਤਾਂ ਬੇਸਵਾ ਦੇ ਉੱਤੇ ਮੋਹਿਤ ਹੋ ਗਿਆ। ਹੰਕਾਰ ਨੇ ਵਿਵੇਕ ਬੁੱਧ ਦੇ ਉੱਤੇ ਪਰਦਾ ਪਾ ਤਾ, ਮਲੀਨ ਕਰ ਦਿੱਤਾ ਹਿਰਦਾ। ਬਸ ਉਹ ਵਿਕਾਰ ਭੋਗਣ ਵਾਸਤੇ ਤਾਂ ਬੇਸਵਾ ਦੇ ਦਰ ਦੇ ਉੱਤੇ ਆ ਗਿਆ। ਪਰ ਗੁਰੂ ਨੇ ਬਚਨ ਕੀਤਾ ਸੀ, ਜੋਗਿਆ, ਜੇ ਤੂੰ ਗੁਰੂ ਜੋਗਾ ਤੇ ਗੁਰੂ ਵੀ ਤੇਰੇ ਜੋਗਾ। ਤਾਂ ਗੁਰੂ ਸਾਹਿਬ ਨੇ ਆਪਣੇ ਬਚਨਾਂ ਦੀ ਲਾਜ ਪਾਲੀ। ਤਾਂ ਥੱਲੇ ਪੌੜੀਆਂ 'ਤੇ, ਜਿੱਥੋਂ ਪੌੜੀਆਂ ਚੜ੍ਹ ਕੇ ਉੱਤੇ ਆਏ ਆਪਾਂ, ਉਹਨਾਂ ਪੌੜੀਆਂ ਦੇ ਵਿੱਚ ਚੋਬਦਾਰ ਬਣ ਕੇ ਖੜ੍ਹੇ ਹੋ ਗਏ। ਭਾਈ ਜੋਗਾ ਸਿੰਘ ਸਾਰੀ ਰਾਤ ਤਿੰਨ ਗੇੜੇ ਮਾਰੇ, ਸਾਰੀ ਰਾਤ ਆਉਂਦਾ ਰਿਹਾ ਵੀ ਇਸ ਵਿਕਾਰ ਭੋਗਣ ਵਾਸਤੇ, ਲੇਕਿਨ ਗੱਲ ਸਿਰੇ ਨਹੀਂ ਲੱਗੀ। ਚੋਬਦਾਰ ਬਣ ਕੇ ਮਹਾਰਾਜ ਤਿੰਨੇ ਵਾਰੀ ਰੋਕਦੇ ਰਹੇ। ਸਾਰੀ ਰਾਤ ਮਹਾਰਾਜ ਨੇ ਪਹਿਰਾ ਦਿੱਤਾ। ਜਦੋਂ ਅੰਮ੍ਰਿਤ ਵੇਲਾ ਹੋਇਆ, ਆਖਣ ਲੱਗੇ, ਭੁਜੰਗੀਆ, ਦੇਖਣ ਨੂੰ ਤਾਂ ਪਹਿਰਾਵੇ ਤੋਂ ਤਾਂ ਗੁਰੂ ਦਾ ਸਿੱਖ ਲੱਗਦਾ, ਪਰ ਇਹ ਕੀ ਕਰਨ ਡਿਆ? ਕੰਮ ਹੈ ਜਿਹੜਾ ਤੂੰ ਕਰਦਾ? ਬਸ ਉਹ ਕਪਾਟ ਖੁੱਲ੍ਹ ਗਏ। ਗੁਰੂ ਨੇ ਵਿਵੇਕ ਦੀ ਦਾਤ ਬਖਸ਼ ਦਿੱਤੀ, ਅਗਿਆਨਤਾ ਦਾ ਪਰਦਾ ਲਾਹ ਤਾ। ਬਸ ਫਿਰ ਬਾਹੋ ਸਾਹੀ ਪਹੁੰਚਿਆ ਅਨੰਦਪੁਰ ਸਾਹਿਬ ਤੇ ਜਾ ਕੇ ਕੀ ਦੇਖਦਾ, ਦਿਨੇ ਮਹਾਰਾਜ ਤਖਤ ਦੇ ਉੱਤੇ ਬੈਠੇ ਹੋਏ ਤੇ ਝੋਕਾਂ ਲਈ ਜਾ। ਤੇ ਬਸ ਜਿਸ ਵੇਲੇ ਆਖਣ ਲੱਗਾ, ਮਹਾਰਾਜ, ਕੀ ਗੱਲ, ਰਾਤ ਸੁੱਤੇ ਨਹੀਂ, ਕੀ ਵਜ੍ਹਾ ਹੋ ਗਈ? ਤੇ ਮਹਾਰਾਜ ਆਖਣ ਲੱਗੇ, ਗੁਰਮੁਖਾ, ਰਾਤ ਕਿਸੇ ਗੁਰਸਿੱਖ ਦਾ ਪਹਿਰਾ ਦੇ ਕੇ ਤਾਂ ਉਹਨੂੰ ਕੁਮਾਰਗ ਪੈਣ ਤੋਂ ਰੋਕਦੇ ਰਹੇ, ਸਾਰੀ ਰਾਤ ਜਾਗਦੇ ਰਹੇ, ਪਹਿਰੇਦਾਰੀ ਕੀਤੀ। ਬਸ ਉਹ ਸਮਝ ਗਿਆ ਜੋਗਾ ਸਿੰਘ, ਚਰਨੀਂ ਢਹਿ ਪਿਆ, ਮਹਾਰਾਜ ਰੱਖ ਲਓ, ਬਖਸ਼ ਲਓ। ਸੋ ਗੁਰੂ ਨੇ ਆਪਣੇ ਕੀਤੇ ਦੀ, ਆਪਣੀ ਕਹੇ ਹੋਏ ਬਚਨਾਂ ਦੀ ਲਾਜ ਰੱਖੀ। ਸੋ ਇਹ ਉਹ ਸਥਾਨ ਹੈ ਜਿੱਥੇ ਭਾਈ ਜੋਗਾ ਸਿੰਘ ਰਾਤ ਦੇ ਸਮੇਂ ਆ ਕੇ ਤੇ ਹੰਕਾਰ ਦੇ ਵੱਸ ਹੋ ਕੇ, ਬੁੱਧੀ ਮਲੀਨ ਹੋਣ ਕਰਕੇ ਤੇ ਇੱਥੇ ਆਣ ਕੇ ਸਾਰੀ ਰਾਤ ਬੇਦਵਾ ਦੇ ਦਰ ਦੇ ਉੱਤੇ ਆਉਣ ਦੀਆਂ ਕੋਸ਼ਿਸ਼ਾਂ ਕਰਦਾ ਰਿਹਾ ਤੇ ਮਹਾਰਾਜ ਖੜ੍ਹੇ ਪਹਿਰਾ ਦਿੰਦੇ ਰਹੇ। ਆਹ ਉਹ ਫੋਟੋ ਬਣਾਈ ਹੋਈ ਆ। ਉਹ ਖਾਲਸਾ ਜੀ, ਇਹ ਜਿਹੜੇ ਥੱਲਿਓਂ ਉੱਤੇ ਆਉਣ ਵਾਸਤੇ ਪੌੜੀਆਂ ਨੇ, ਇੱਥੋਂ ਦੀਆਂ ਸੰਗਤਾਂ ਆਉਂਦੀਆਂ ਨੇ ਉੱਤੇ ਚੜ੍ਹ ਕੇ, ਤੇ ਇਹੋ ਹੀ ਉਹ ਜਗ੍ਹਾ ਹੈ, ਇਹੋ ਹੀ ਉਹ ਸਥਾਨ ਆ ਜਿੱਥੇ ਮਹਾਰਾਜ ਬਾਹਰ ਚੋਬਦਾਰ ਬਣ ਕੇ ਖੜ੍ਹੇ ਰਹੇ, ਸਾਰੀ ਰਾਤ ਪਹਿਰਾ ਦਿੱਤਾ ਤੇ ਭਾਈ ਜੋਗਾ ਸਿੰਘ ਨੂੰ ਕੁਰਾਹੇ ਪੈਣ ਤੋਂ ਰੋਕਿਆ, ਬਚਨਾਂ ਦੀ ਲਾਜ ਪਾਲੀ। ਤੇ ਮਹਾਰਾਜ ਨੇ ਆਖਿਆ ਸੀ, ਜੋਗਿਆ, ਜੇ ਤੂੰ ਗੁਰੂ ਜੋਗਾ ਤਾਂ ਗੁਰੂ ਤੇਰੇ ਜੋਗਾ। ਇੱਥੇ ਮਹਾਰਾਜ ਨੇ ਆਹ ਥੱਲੇ ਲੰਗਰ ਹਾਲ ਬਣਿਆ ਹੋਇਆ, ਲੇਕਿਨ ਸੰਗਤ ਬਹੁਤ ਘੱਟ ਜੁੜਦੀ ਆ। ਸਮੇਂ ਸਮੇਂ ਤੇ ਸਮਾਗਮ ਹੁੰਦਾ ਹੈ, ਨਹੀਂ ਤਾਂ ਆਮ ਕਰਕੇ ਵਿੱਚ ਆ ਨਾ ਜਗ੍ਹਾ, ਬਹੁਤ ਅੰਦਰ ਵਾ ਜਗ੍ਹਾ। ਆਹ ਥੱਲੇ ਸਾਰਾ ਹਾਲ ਬਣਿਆ ਹੋਇਆ ਲੰਗਰ ਵਾਸਤੇ। ਇਹ ਇੱਧਰ ਆ ਮੇਨ ਗੇਟ ਆ ਅੰਦਰ ਆਉਣ ਵਾਸਤੇ। ਇੱਥੋਂ ਦੀਆਂ ਪੌੜੀਆਂ ਜਿਹੜੀਆਂ ਉੱਤੇ ਜਾਣ ਵਾਸਤੇ, ਜਿੱਥੇ ਭਾਈ ਜੋਗਾ ਸਿੰਘ ਬਾਰ-ਬਾਰ ਟਰਾਈ ਕਰਦਾ ਰਿਹਾ ਜਾਣ ਵਾਸਤੇ। ਸਾਰਾ ਜਗ੍ਹਾ ਇਹੋ ਜਿਹੜੀ ਆ, ਇਹੋ ਆ ਦੋਨੇ ਪਾਸੇ ਸੜਕ ਦੇ ਗੁਰਦੁਆਰਾ ਹੈ, ਉੱਤੋਂ ਦੀ ਪੁਲ ਬਣਿਆ ਹੋਇਆ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।